ਵੀਤ ਬਲਜੀਤ ਬਾਈ ਦਾ ਗਾਣਾ ਕੀਤਾ ਸੀ 'Beri, ਉਹ ਮੈਨੂੰ ਵਧੀਆ ਲੱਗਦਾ।
ਹਾਏ ਨੀ ਵੀਰ ਤੇਰਾ ਜਿਹੜੇ ਦੁੱਖੋਂ ਮਰਿਆ, ਭੁਲੇਖਾ ਜਿਹਾ ਪਾਉਣ ਲੱਗ ਪਈ। ਹਾਏ ਨੀ ਵੀਰ ਤੇਰਾ ਜਿਹੜੇ ਦੁੱਖੋਂ ਮਰਿਆ, ਭੁਲੇਖਾ ਜਿਹਾ ਪਾਉਣ ਲੱਗ ਪਈ। ਕੈਸੀ ਜੰਮੀ ਨੀ ਤੂੰ ਸਾਡੇ ਵਿਹੜੇ ਵੇਰੀਏ, ਸਿਰਾਂ ਦੀ ਪੱਗ ਲਾਉਣ ਲੱਗ ਪਈ।
ਜਿਹਦੇ ਕਰਕੇ ਕਾਫੀ controversy ਵੀ ਹੋਈ ਸੀ।
ਕੈਸੀ ਜੰਮੀ ਨੀ ਤੂੰ ਸਾਡੇ ਵਿਹੜੇ
ਹੋਈ ਸੀ, ਨਹੀਂ ਹੋਣੀ ਚਾਹੀਦੀ ਸੀ, ਪਰ ਮੈਨੂੰ ਐਂ ਲੱਗਦਾ।
ਕਿਉਂ ਤੁਹਾਨੂੰ ਲੱਗਦਾ ਜੋ ਵੀ ਉਹਨਾਂ ਨੇ ਜੋ ਵੀ ਲਿਰਿਕਸ ਸੀ ਕਿ ਸਿਰਫ ਕੁੜੀਆਂ ਨੂੰ ਹੀ ਕਿਉਂ ਹਮੇਸ਼ਾ ਹਰ ਵਾਰ ਕਿਹਾ ਜਾਂਦਾ?
ਤੁਸੀਂ ਇਹ ਗੱਲ ਦੱਸੋ, ਮੈਂ ਹਮੇਸ਼ਾ ਨਾ ਕੁੜੀਆਂ ਦੀ ਸਪੋਰਟ ਦੇ ਵਿੱਚ ਖੜਾ ਹੁੰਨਾ, ਕਿਉਂ? ਕਿਉਂਕਿ ਮੇਰੀ ਵੀ ਭੈਣ ਹੈ, ਠੀਕ ਹੈ। ਤੁਸੀਂ ਇਹ ਦੱਸ ਦਿਓ ਵੀ ਕੁੜੀਆਂ ਨਹੀਂ ਰਿਸਪੌਂਸੀਬਲ ਹੁੰਦੀਆਂ?
ਨਹੀਂ, ਸਿਰਫ ਕੁੜੀਆਂ ਹੀ ਰਿਸਪੌਂਸਿਬਲ ਹੁੰਦੀਆਂ ਨੇ?
ਬਟ ਮੈਂ ਕਹਿ ਰਿਹਾ ਮੁੰਡੇ ਰਿਸਪੌਂਸੀਬਲ ਜ਼ਿਆਦਾ ਹੁੰਦੇ ਨੇ, ਬਟ ਮੁੰਡਿਆਂ 'ਤੇ ਲੱਖ ਗੀਤ ਆ ਗਿਆ, ਜੇ ਕੁੜੀਆਂ 'ਤੇ ਇੱਕ ਆ ਗਿਆ ਤੇ ਆਪਾਂ ਨੂੰ ਜ਼ਿਆਦਾ ਕੌੜਾ ਲੱਗਦਾ।
ਤੁਸੀਂ ਇਹ ਦੱਸ ਦਿਓ। ਕੁੜੀਆਂ ਤੇ ਲੱਖ ਗੀਤ ਆਉਂਦੇ ਨੇ, ਮੁੰਡਿਆਂ ਤੇ ਇੱਕ ਵੀ ਗੀਤ ਹੀ ਨਹੀਂ ਆਉਂਦਾ, ਤੁਹਾਨੂੰ ਪਤਾ?
ਨਹੀਂ, ਉਹ ਤੁਹਾਡੀ ਗੱਲ ਸਹੀ ਹੈ, ਬਟ ਇੱਕ ਇਹ ਵੀ ਗੱਲ ਦੱਸੋ ਕਿ ਜਿਵੇਂ ਗੀਤ ਆ ਗਿਆ, ਮੋਸਟਲੀ ਜਿਹੜੇ ਗਾਣੇ ਆਉਂਦੇ ਕੁੜੀਆਂ 'ਤੇ, ਜੇ ਆਊਗਾ ਨਾ ਉਹ ਕੁੜੀ ਦੀ ਤਾਰੀਫ ਕੀਤੀ ਹੋਊਗੀ ਕਿ ਤੂੰ ਸੋਹਣੀ ਬੜੀ ਆ, ਤੂੰ ਇੱਦਾਂ ਬੜੀ ਆ, ਤੂੰ ਉੱਦਾਂ, ਮਤਲਬ ਜੋ ਵੀ ਆ, ਆਲ ਅਬਾਊਟ ਹਰ ਬਿਊਟੀ, ਜਾਂ ਮੈਨੂੰ ਤੂੰ ਐਂ ਚੰਗੀ ਲੱਗਦੀ ਆ, ਉਹ ਚੰਗੀ ਲੱਗਦੀ ਆ, ਉਹ ਸਾਨੂੰ ਜਸਟੀਫਾਈਡ ਲੱਗਦਾ ਕਿ ਹਾਂ ਇਹ ਵਧੀਆ। ਜੇ ਆਪਾਂ ਐਂ ਕਰ ਦਿੱਤਾ ਕਿ ਦਿਖਾਤਾ ਕਿਸੇ ਚੀਜ਼ ਨੂੰ ਹੈ ਨਾ ਵੀ ਉਹ ਕੁੜੀ ਦੇ ਕਰਕੇ ਇੱਦਾਂ ਹੋਇਆ, ਅਤੇ ਉਹ ਆਪਾਂ ਨੂੰ ਬੁਰਾ ਲੱਗਦਾ। ਮਤਲਬ ਜੇ ਸਾਡੇ ਸਮਾਜ 'ਚ ਕੋਈ ਚੀਜ਼ ਨੈਗੇਟਿਵ ਹੈ, ਸਾਨੂੰ ਉਹ ਵੀ ਮੈਨੂੰ ਲੱਗਦਾ ਕਿ ਆਪਾਂ ਨੂੰ ਹੰਢਾਉਣੀ ਚਾਹੀਦੀ ਹੈ ਆਪਣੀ।
ਤੇਰੇ ਬਾਪੂ ਤੋਂ ਵੀ ਚੱਕ ਨਹੀਂ ਹੁੰਦਾ ਨੀ ਮੈਲੀ ਹੋਈ ਭਾਰ ਪੱਗ ਦਾ। ਜਦੋਂ ਹੁੰਦੀਆਂ ਜਵਾਨ ਇੱਥੇ ਧੀਆਂ, ਕਿਉਂ ਮਿਹਣਾ ਮੋਢੇ ਲਾਉਣ ਜੱਗ ਦਾ।
ਜਿਹੜਾ ਗੀਤ ਹੈ ਉਹ ਗਲਤ ਇਮੇਜ ਦਿੰਦਾ ਹੈ ਕਿ ਨਹੀਂ ਯਾਰ, ਸਿਰਫ ਜੇ ਵੀ ਕੋਈ ਪ੍ਰੋਬਲਮ ਹੋਈ ਹੈ ਜਾਂ ਜੇ ਇਮੇਜ ਖਰਾਬ ਹੋ ਰਹੀ ਹੈ ਘਰ ਵਾਲਿਆਂ ਦੀ ਜਾਂ ਕੁਝ ਹੋ ਰਿਹਾ ਤਾਂ ਉਸ ਦੀ ਰਿਸਪੌਂਸਿਬਲ ਸਿਰਫ ਕੁੜੀ ਹੈ।
ਨਹੀਂ, ਮੁੰਡਾ ਜ਼ਿਆਦਾ ਰਿਸਪੌਂਸੀਬਲ ਹੁੰਦਾ ਜੀ। ਉਸ ਵੀਡੀਓ ਦੇ ਵਿੱਚ ਜੋ ਦਿਖਾਇਆ ਗਿਆ, ਵੈਸੇ ਤਾਂ ਉਹ ਵੀਡੀਓ ਬਣਾਈ ਹੈ ਜੀ, ਉਹ ਮੇਰਾ ਭਰਾ ਹੀ ਹੈ, very good friend of mine Stalin ਵੀਰ, ਉਹਦੀ ਸਟੋਰੀ ਹੈ ਉਹ। ਮੈਂ ਤਾਂ ਲਿਰਿਕਸ ਦੀ ਗੱਲ ਕਰ ਰਿਹਾ, ਉਹਦੇ ਜਿਹੜਾ ਲਿਰਿਕਸ ਦੀ ਗੱਲ ਕਰ ਰਿਹਾ, ਉਹਦੇ ਅਕੋਰਡਿੰਗਲੀ ਮੈਂ ਇਹ ਕਹਿ ਰਿਹਾ ਕਿ ਉਹ ਦੇਖੋ ਕੁਛ ਗਾਣੇ ਹੁੰਦੇ ਸਿਚੁਏਸ਼ਨਲ, ਉਹ ਇੱਕ ਸਿਚੁਏਸ਼ਨ ਹੈ ਕਿ ਵੀਤ ਬਲਜੀਤ ਰਾਈਟਰ ਹੈ, ਉਹਨੇ ਸੋਚਿਆ ਕਿ ਹਾਂ ਯਾਰ ਇਹ ਸਿਚੁਏਸ਼ਨ ਹੈ, ਇਸ ਸਿਚੁਏਸ਼ਨ 'ਤੇ ਜਿਹੜੀ ਕੁੜੀ ਹੈ ਉਹਨੂੰ ਉਹਦਾ ਫਾਦਰ ਜਾਂ ਉਹਦਾ ਭਰਾ ਜਾਂ ਉਹਦੀ ਮਾਂ ਕਹਿ ਰਹੀ ਹੈ ਕਿ ਜਦੋਂ ਤੂੰ ਸਾਡੇ ਘਰੇ ਜੰਮੀ ਤੇ ਸਾਡੇ ਘਰੇ ਇਹ ਹੋ ਗਿਆ, ਉਹ ਸਿਚੁਏਸ਼ਨ ਹੈ, ਠੀਕ ਹੈ। ਆਪਾਂ ਉਹਨੂੰ ਇਹ ਨਹੀਂ ਕਰ ਸਕਦੇ, ਜਨਰਲਾਈਜ਼ ਨਹੀਂ ਕਰ ਸਕਦੇ ਕਿ ਹਾਂ ਸਾਰੀਆਂ ਕੁੜੀਆਂ ਇੱਦਾਂ ਦੀਆਂ। ਉਹੀ ਸਾਡੇ ਜਿਹੜੇ ਲੋਕ ਨੇ ਉਹ ਥੋੜ੍ਹੇ ਜ਼ਿਆਦਾ ਕ੍ਰਿਟੀਕਲ ਹੋ ਜਾਂਦੇ, ਉਹਨਾਂ ਨੂੰ ਐਂ ਲੱਗਦਾ ਸਾਰੀਆਂ ਕੁੜੀਆਂ ਨੂੰ ਇੱਦਾਂ ਕਹਿ ਤਾ।
ਕੀ ਤੋਂ ਖੱਟ ਲਈ ਤੂੰ ਮੱਤ ਜਿਉਣ ਜੋਗੀ ਏ ਨੀ ਝੋਲੀਆਂ 'ਚ ਵੱਟੇ ਪਾਉਣ ਦੀ। ਖੋਰੇ ਉਮਰ ਕਲੈਣੀ ਕਾਤੋਂ ਆਉਂਦੀ ਨੀ ਅੱਖਾਂ ਵਿੱਚ ਕੱਟੇ ਪਾਉਣ ਦੀ। ਮੇਰੀ ਉਂਗਲੀ ਛੜਾ ਕੇ ਲਾਡੋ ਰਾਣੀਏ ਤੂੰ ਪੱਤ ਕਿਉਂ ਰਲਾਉਣ ਲੱਗ ਪਈ।
ਉਹ ਇੱਕ ਸਿਚੁਏਸ਼ਨ ਦੇ ਉੱਤੇ ਗਾਣਾ ਬਣਾਇਆ ਗਿਆ। ਜੇ ਤੁਸੀਂ ਸਿਰਫ ਵੀਡੀਓ ਨੂੰ ਕਹਿ ਕੇ ਕਰ ਰਹੇ ਹੋ ਤਾਂ ਵੀਡੀਓ ਦੇ ਵਿੱਚ ਵੀ ਮੇਰੇ ਖਿਆਲ ਨਾਲ ਮੁੰਡਾ ਜ਼ਿਆਦਾ ਗਲਤ ਦਿਖਾਇਆ ਗਿਆ। ਉਹੀ ਉਹ ਖੜਾ ਹੁੰਦਾ ਉੱਥੇ ਸਕੂਟਰ ਤੇ ਲੈ ਕੇ ਜਾਂ ਉਹਦੀ ਵੇਟ ਕਰਦਾ ਹੁੰਦਾ ਜਾਂ ਜੋ ਵੀ ਆ, ਮੁੰਡੇ ਨੇ ਉਹਨੂੰ ਮੈਨੀਪੂਲੇਟ ਕੀਤਾ ਹੋਇਆ ਕੁੜੀ।
ਪਰ ਫਿਰ ਵੀ ਤੁਹਾਨੂੰ ਨਹੀਂ ਲੱਗਦਾ ਕਿ ਇੱਦਾਂ ਦੇ ਗੀਤ ਨਹੀਂ ਹੋਣੇ ਚਾਹੀਦੇ? Because ਅਸੀਂ ਰਿਸਪੋਂਸੀਬਲ ਹਾਂ, ਸਾਨੂੰ ਇੰਨੀ ਦੁਨੀਆ ਸੁਣ ਰਹੀ ਹੈ, ਅਸੀਂ ਕੁਝ ਕੋਈ ਸੋਚ ਆਪਣੀ ਉਹਨਾਂ ਤੱਕ ਲੈ ਕੇ ਜਾ ਰਹੇ ਹਾਂ, ਸੋ ਆਪਾਂ ਥੋੜ੍ਹਾ ਕੇਅਰਫੁਲ ਰਹੀਏ ਕਿ ਆਪਾਂ ਕੀ ਗਾ ਰਹੇ ਹਾਂ ਜਾਂ ਆਪਾਂ ਕੀ ਲਿਖ ਰਹੇ ਹਾਂ।
ਨਹੀਂ, ਬਿਲਕੁਲ ਸਾਡੀ ਰਿਸਪੌਂਸਿਬਿਲਿਟੀ ਬਣਦੀ ਹੈ। Great power comes with great responsibility, ਆਪਾਂ ਹੁਣੇ ਗੱਲ ਕਰਕੇ ਹਟੇ ਹਾਂ। ਬਟ ਉੱਥੇ ਮਤਲਬ ਲੋਕ ਜ਼ਿਆਦਾ ਨੈਗੇਟਿਵ ਲੈ ਰਹੇ ਆ, ਉਸ ਚੀਜ਼ ਨੂੰ ਜਸਟੀਫਾਈ ਮੈਂ ਨਹੀਂ ਕਰ ਰਿਹਾ, ਮੈਂ ਤਾਂ ਆਪ ਕਹਿੰਦਾ ਵੀ ਨਹੀਂ ਹੋਣਾ ਚਾਹੀਦਾ। ਬਟ ਉਹ ਇੱਕ ਸਿਚੁਏਸ਼ਨਲ Song ਹੈ, ਉਸ ਸਿਚੁਏਸ਼ਨ ਦੇ ਵਿੱਚ ਇਹ ਦਿਖਾਇਆ ਗਿਆ ਕਿ ਉਸ ਕੇਸ ਦੇ ਵਿੱਚ ਕੁੜੀ ਨੇ ਇਦਾਂ ਕੀਤਾ ਤੇ ਉਹਦੇ ਭਰਾ ਨਾਲ ਇਦਾਂ ਹੋ ਗਿਆ। It's a story. ਜੇ ਆਪਾਂ ਉਹਨੂੰ ਜਨਰਲਾਈਜ਼ ਕਰ ਦਈਏ ਕਿ ਹਾਂ ਯਾਰ ਇਦਾਂ ਹੋ ਗਿਆ ਕਿ ਸਾਰੀਆਂ ਕੁੜੀਆਂ ਇਦਾਂ, ਉਹ ਚੀਜ਼ ਨਹੀਂ ਹੈਗੀ ਉਹ।